ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ।
ਪਿੱਛੇ ਕਰ ਲਓ ਮਾੜਾ ਹੱਥ।
ਸੱਟ ਜਿਹੜੀ ਅ, ਖੂਨ ਹੈ ਜਿਹੜਾ ਖੂਨ ਵੀ ਤੁਸੀਂ ਦੇਖ ਸਕਦੇ ਹੋ।
ਨਾਲ ਜਿਹੜੇ ਸੀਆਈਏ ਸਟਾਫ ਦੇ ਜਿਹੜੇ ਹੈਗੇ ਆ, ਉਹ ਵੀ ਪਹੁੰਚੇ ਪਏ ਨੇ।
ਰਿਵਾਲਵਰ ਜਿਹੜਾ ਹੈਗਾ, ਉਹ ਵੀ ਪਿਸਤਲ ਜਿਹੜਾ ਹੈਗਾ, ਉਹ ਵੀ ਉੱਥੇ ਗਿਰਿਆ ਹੋਇਆ ਹੁਣ।
ਜਿਹੜੀ ਆ ਗੈਂਗਸਟਰ ਤੇ ਗੋਲੀਆਂ ਵੱਜੀਆਂ ਨੇ, ਕਿੰਨੀ ਵੱਜੀ ਰਜਿੰਦਰਾ ਹਸਪਤਾਲ ਦੇ ਜਿਹੜਾ।
ਅ, ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ, ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ। ਇਹ ਸਾਨੂੰ ਮਰਡਰ ਕੇਸ ਦੇ ਵਿੱਚ ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ, ਕੋਤਵਾਲੀ ਪਟਿਆਲਾ ਦੇ ਵਿੱਚ, ਉਹਦੇ ਵਿੱਚ ਵਾਂਟਡ ਸੀਗਾ। ਇਸ ਤੋਂ ਇਲਾਵਾ ਪੰਦਰਾਂ ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ, ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੁਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਤਾਂ ਡੈਸਪਰੇਟ ਕ੍ਰਿਮੀਨਲ ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਅ, ਪਟਿਆਲਾ ਕੋਤਵਾਲੀ ਪਟਿਆਲਾ ਦੀ team, S H O Harjinder Singh, C I A Patiala inspector Saminder Singh the team ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ। ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ ਪਟਿਆਲਾ C M Punjab, D G P Punjab, D I G Patiala range ਤੇ ਐਸਐਸਪੀ ਪਟਿਆਲਾ ਦੀ ਕਮਾਂਡ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. Second message, stern warning ਹੈਗੀ ਆ ਅਗੇਂਸਟ ਗੈਂਗਸਟਰਸ, ਕ੍ਰਿਮੀਨਲ ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ। ਜੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇੰਡਲਜ ਹੋਏਗਾ, ਕਰੇਗਾ, ਅ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਹਦੇ ਨਾਲ ਸਖਤੀ ਨਾਲ ਡੀਲ ਕੀਤਾ ਜਾਏਗਾ।
ਇਹਦੇ ਉੱਤੇ ਕਿੰਨੇ ਮਾਮਲੇ ਦਰਜ ਸੀ ਟੋਟਲ?
ਪੰਦਰਾਂ, ਟੋਟਲ ਪੰਦਰਾਂ ਮੁਕੱਦਮੇ ਦਰਜ।
ਤੇ ਫਾਇਰ ਕਿੰਨੇ ਹੋਏ ਸਰ?
ਤਿੰਨ ਤਿੰਨ ਫਾਇਰ ਇਹਨੇ ਇਹਦੇ ਵੱਲੋਂ ਕੀਤੇ ਗਏ ਆ, ਤਿੰਨ ਚਾਰ ਫਾਇਰ ਜਿਹੜੇ ਹੈਗੇ ਪੁਲਿਸ ਪਾਰਟੀ ਨੇ ਕੀਤੇ।
ਇਹਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਇਹ ਬੁਲੇਟ ਇੰਜਰੀਜ਼ ਇਹਦੇ ਦੋ- ਦੋਨੋਂ ਲੈਗਸ ਤੇ ਇੰਜਰੀਜ਼ ਹੋਈਆਂ। ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਕਿੰਨੀ ਹੈ।
ਇਹ ਇਕੱਲਾ ਸੀ ਸਰ?
ਇਹ ਗੱਲਾਂ ਸੀ।
ਐਸਪੀ ਸਾਹਿਬ, ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲੀਡ ਸੀਗੀ?
ਕੀ ਲੱਗ
ਅ, ਇਹ ਇਹਦੇ ਤੇ ਐਕਚੁਅਲੀ ਪੰਦਰਾਂ ਮੁਕੱਦਮੇ ਦਰਜ ਨੇ। ਅ, ਜ਼ਿਆਦਾਤਰ ਜਿਹੜੇ ਮੁਕੱਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ, ਅ, ਜਿਵੇਂ ਕਿ ਅਟੈਂਪਟ ਟੂ ਮਰਡਰ, ਮਰਡਰ। ਮੋਹਾਲੀ ਦੇ ਵਿੱਚ ਇੱਕ ਚੋਪਿੰਗ, ਫਿੰਗਰ ਚੌਪ ਕਰਨ ਵਾਲਾ ਇੱਕ ਮਾਮਲਾ ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਅਕਿਊਜ਼ ਸੀ। ਅ, ਉਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਉਹਦੇ 'ਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦਰਜ ਸੀਗੇ।
ਇੱਕ ਕਹਿੰਦੇ ਹਥਿਆਰਾਂ ਦੇ ਨਾਲ ਵੀ ਕੋਈ ਲਿੰਕ ਸੀਗਾ ਜੀ ਇਸ ਦਾ ਕੋਈ ਹੈ ਸੀ?
ਰਹਿਣ ਵਾਲਾ ਕਿੱਥੇ ਦਾ ਜੀ ਇਹ?
ਆਰਮਜ਼ ਐਕਟ ਦੇ ਵੀ ਮੁਕੱਦਮੇ ਇਹਦੇ ਤੇ ਦਰਜ ਹੈਗੇ ਆ। ਬਾਕੀ ਇਹਨੂੰ ਫਰਦਰ ਜਦੋਂ ਅਸੀਂ ਅ, ਪੁੱਛਗਿੱਛ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ ਕਿ ਇਹ
ਤੂੰ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਜਾਂ ਕੀ?
ਅ, ਇਹ ਇਨਪੁਟ ਸੀਗੀਆਂ ਕਿ ਇਹ ਪਟਿਆਲਾ ਦੇ ਵਿੱਚ ਦੁਬਾਰਾ ਬੇਸਿਕਲੀ ਐਕਟਿਵ ਹੋਇਆ ਤੇ ਕੁਝ ਯੰਗਸਟਰ ਨੂੰ ਨਾਲ ਲਗਾ ਕੇ ਕੋਈ ਨਾ ਕੋਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ। ਉਹ ਉਹ ਇਨਪੁਟਸ ਤੇ ਐਕਟ ਕਰਦੇ ਹੋਏ ਇਹਨਾਂ ਨੂੰ ਅੱਜ ਇਨਫੋਰਮੇਸ਼ਨ ਆਈ ਫਰਦਰ ਕਿ ਇਹ ਇਸ ਏਰੀਆ ਦੇ ਵਿੱਚ ਇਹਦੀ ਮੂਵਮੈਂਟ ਹੈ। ਅਕੋਰਡਿੰਗਲੀ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ।
ਕਿਹੜੇ ਗਰੁੱਪ ਨਾਲ ਸੰਪਰਕ ਰੱਖਦਾ?
ਅ, ਰਾਜੀਵ ਰਾਜਾ ਗੈਂਗ ਨਾਲ ਇਹ ਐਸੋਸੀਏਟਡ ਹੈ।
ਰਹਿਣ ਵਾਲਾ ਕਿੱਥੇ ਦਾ ਸਰ?
ਸਰ, ਹਥਿਆਰ ਕਿਹੜਾ ਇਸ ਤੋਂ ਬਰਾਮਦ ਹੋਇਆ?
ਬੱਤੀ ਬੋਰ ਦਾ ਪਿਸਟਲ ਹੈ ਅ, ਜੋ ਦੇਸੀ ਅ, ਜਾਪਦਾ ਹੈ, ਉਹ ਮਿਲਿਆ ਹੈਗਾ।
ਸਰ, ਜਿਹੜੀਆਂ ਟੀਮਾਂ ਇਹਦੇ ਪਿੱਛੇ ਲੱਗੀਆਂ ਸੀਗੀਆਂ, ਕਿ ਉਹਨਾਂ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ? ਉਹਨਾਂ ਨੂੰ ਕੋਈ ਅ, ਫੱਟੜ ਜਾਂ ਕੋਈ ਕਿਸ ਤਰੀਕੇ ਦਾ ਕੋਈ ਨੁਕਸਾਨ?
ਅ, ਇਹ ਟੀਮਾਂ ਬਿਲਕੁਲ ਸੇਫ ਨੇ। ਅ, ਬੜਾ ਅ, ਇਹਨਾਂ ਨੇ ਪ੍ਰੋਫੈਸ਼ਨਲੀ ਜਿਹੜਾ ਇਸ ਅ, ਜਿਹੜਾ ਇਨਸੀਡੈਂਟ ਹੈ, ਉਹਨੂੰ ਤਰੀਕੇ ਨਾਲ ਅੰਜਾਮ ਦਿੱਤਾ ਹੈ।